ਪਾਰਟ ਦੂਜਾ। ਪਾਰਟ ਦੂਜਾ ਸਟੋਰੀ ਸੁਣਨ ਤੋਂ ਪਹਿਲਾਂ ਪਲੀਜ਼ ਮੇਰੀ ਵੀਡੀਓ ਨੂੰ ਇੱਕ ਲਾਈਕ ਔਰ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੁਹਾਡੇ ਇੱਕ ਸਬਸਕ੍ਰਾਈਬ ਨਾਲ ਮੈਨੂੰ ਬਹੁਤ ਮੋਟੀਵੇਟ ਫੀਲ ਹੁੰਦਾ ਹੈ। Thank you. ਉਸ ਬਾਰਿਸ਼ ਵਾਲੀ ਰਾਤ ਤੋਂ ਬਾਅਦ ਸਿਮਰਨ ਤੇ ਅਰਮਾਨ ਦਾ ਰਿਸ਼ਤਾ ਬੇਹੱਦ ਨੇੜਲਾ ਹੋ ਗਿਆ ਸੀ। ਹੁਣ ਉਹਨਾਂ ਲਈ ਦਿਨ ਦੇ ਕੁਝ ਘੰਟੇ ਇਕੱਠੇ ਨਾ ਬਿਤਾਉਣਾ ਅਸੰਭਵ ਸੀ। ਇੱਕ ਸ਼ਨੀਵਾਰ ਦੀ ਸ਼ਾਮ ਸੀ। ਸਿਮਰਨ ਦੇ ਘਰ ਸਾਰੇ ਪਰਿਵਾਰ ਵਾਲੇ ਕਿਸੇ ਰਿਸ਼ਤੇਦਾਰ ਦੇ ਘਰ ਗਏ ਹੋਏ ਸਨ। ਘਰ ਸੁੰਨਾ ਸੀ ਤੇ ਹਵਾ ਵਿੱਚ ਅਜੀਬ ਜਿਹਾ ਸਕੂਨ ਸੀ। ਅਰਮਾਨ ਆਇਆ, ਸਿਮਰਨ ਨੇ ਦਰਵਾਜ਼ਾ ਖੋਲ੍ਹਿਆ। ਦੋਵੇਂ ਹੱਸ ਪਏ, ਜਿਵੇਂ ਦਿਲਾਂ ਨੇ ਬਿਨਾਂ ਬੋਲੇ ਹੀ ਇੱਕ-ਦੂਜੇ ਨੂੰ ਸਵਾਗਤ ਕਰ ਦਿੱਤਾ ਹੋਵੇ। ਉਹ ਲਿਵਿੰਗ ਰੂਮ ਵਿੱਚ ਬੈਠੇ, ਗੱਲਾਂ ਕਰਦੇ ਰਹੇ, ਪਰ ਹੌਲੀ-ਹੌਲੀ ਗੱਲਾਂ ਖ਼ਾਮੋਸ਼ੀ ਵਿੱਚ ਬਦਲ ਗਈਆਂ। ਅਰਮਾਨ ਨੇ ਸਿਮਰਨ ਦੀਆਂ ਅੱਖਾਂ ਵਿੱਚ ਵੇਖਿਆ ਤੇ ਕਿਹਾ, "ਮੈਨੂੰ ਲੱਗਦਾ ਹੈ ਜਿਵੇਂ ਸਾਰੀ ਦੁਨੀਆ ਰੁਕ ਗਈ ਹੈ ਤੇ ਬੱਸ ਤੂੰ ਹੀ ਹੈਂ।" ਸਿਮਰਨ ਦੇ ਗੱਲ੍ਹ ਲਾਲ ਹੋ ਗਏ। ਉਸਨੇ ਕੁਝ ਕਹਿਣਾ ਚਾਹਿਆ, ਪਰ ਸ਼ਬਦ ਹੀ ਨਾ ਨਿਕਲੇ। ਅਰਮਾਨ ਨੇ ਉਸਦਾ ਹੱਥ ਫੜਿਆ, ਉਸਨੂੰ ਆਪਣੇ ਨੇੜੇ ਖਿੱਚਿਆ। ਦੋਵੇਂ ਇੰਨੇ ਨੇੜੇ ਹੋ ਗਏ ਕਿ ਉਹਨਾਂ ਦੇ ਸਾਹਾਂ ਦੀ ਗਰਮੀ ਮਿਲ ਗਈ। ਉਹਨਾਂ ਦੀਆਂ ਅੱਖਾਂ ਬੰਦ ਹੋ ਗਈਆਂ ਤੇ ਉਸ ਪਲ ਦੀ ਖ਼ਾਮੋਸ਼ੀ ਵਿੱਚ ਦੋਵੇਂ ਦਿਲਾਂ ਦੀਆਂ ਧੜਕਣਾਂ ਸਭ ਤੋਂ ਉੱਚੀ ਆਵਾਜ਼ ਬਣ ਗਈਆਂ। ਉਹ ਸ਼ਾਮ ਉਹਨਾਂ ਦੀ ਮੁਹੱਬਤ ਦਾ ਸਿਰਫ਼ ਇਜ਼ਹਾਰ ਨਹੀਂ ਸੀ, ਉਹ ਇੱਕ ਵਾਅਦਾ ਸੀ। ਵਾਅਦਾ ਕਿ ਕੋਈ ਵੀ ਹਾਲਾਤ ਆ ਜਾਣ, ਪਰ ਇੱਕ-ਦੂਜੇ ਦਾ ਸਾਥ ਕਦੇ ਨਹੀਂ ਛੱਡਣਗੇ। ਸਿਮਰਨ ਨੇ ਹੌਲੀ ਆਵਾਜ਼ ਵਿੱਚ ਕਿਹਾ, "ਜੇ ਇਹ ਸੁਪਨਾ ਹੈ ਤਾਂ ਮੈਂ ਕਦੇ ਵੀ ਇਸ ਸੁਪਨੇ 'ਚੋਂ ਜਾਗਣਾ ਨਹੀਂ ਚਾਹੁੰਦੀ।" ਅਰਮਾਨ ਨੇ ਉਸਦੀ ਪੇਸ਼ਾਨੀ 'ਤੇ ਹੌਲੀ ਨਾਲ ਉਸਦਾ ਮੱਥਾ ਚੁੰਮਿਆ। ਇਹ ਚੁੰਬਨ ਸਿਰਫ਼ ਪਿਆਰ ਨਹੀਂ ਸੀ, ਇਹ ਉਸਦੀ ਜ਼ਿੰਦਗੀ ਦਾ ਸਭ ਤੋਂ ਵੱਡਾ ਵਾਅਦਾ ਸੀ। ਉਸ ਰਾਤ ਤੋਂ ਬਾਅਦ ਸਿਮਰਨ ਤੇ ਅਰਮਾਨ ਲਈ ਪਿਆਰ ਸਿਰਫ਼ ਇੱਕ ਅਹਿਸਾਸ ਨਹੀਂ ਰਿਹਾ, ਉਹ ਉਹਨਾਂ ਦੀ ਜ਼ਿੰਦਗੀ ਬਣ ਗਿਆ ਸੀ।